ਗਰਮੀਆਂ ਦੇ ਵਿੱਚ ਕਈਆਂ ਨੂੰ ਸਿਹਤ ਸੰਬੰਧੀ ਕਈ ਪਰੇਸ਼ਾਨੀਆਂ ਹੋ ਜਾਂਦੀਆਂ ਨੇ। ਸਪੈਸ਼ਲੀ ਅਗਰ ਅਸੀਂ ਗੱਲ ਕਰੀਏ, ਕਈਆਂ ਨੂੰ ਬਹੁਤ ਕਈਆਂ ਦੀ ਪਿੱਤ ਪ੍ਰਵਿਰਤੀ ਰਹਿੰਦੀ ਹੈ, ਜਾਂ ਅਸੀਂ ਕਹੀਏ ਕਈਆਂ ਨੂੰ ਲੀਵਰ ਦੇ ਵਿੱਚ ਗਰਮੀ ਜ਼ਿਆਦਾ ਹੋ ਜਾਂਦੀ ਹੈ, ਕਈਆਂ ਦੀ ਨਕਸੀਰ ਜੋ ਹੈ ਛੁੱਟਣ ਲੱਗ ਜਾਂਦੀ ਹੈ, ਮੀਨਸ ਨੱਕ ਚੋਂ ਬਲੱਡ ਜੋ ਹੈ ਆਉਣਾ ਸ਼ੁਰੂ ਹੋ ਜਾਂਦਾ ਹੈ ਗਰਮੀ ਦੇ ਕਰਕੇ। ਤਾਂ ਇੱਕ ਬਹੁਤ ਹੀ ਵਧੀਆ ਹੈਲਦੀ ਚੀਜ਼ ਤੁਹਾਨੂੰ ਮੈਂ ਦੱਸਣ ਜਾ ਰਹੀ ਹਾਂ, ਇਸ ਨੂੰ ਜ਼ਰੂਰ ਆਪਣੀ ਡਾਈਟ ਵਿੱਚ ਅਪਣਾਓ। ਤਾਂ ਵੈਸੇ ਵੀ ਦੇਖੋ, ਜਦੋਂ ਗਰਮੀਆਂ ਆਉਂਦੀਆਂ ਨੇ ਨਾ, ਤਾਂ ਸਾਨੂੰ ਆਪਣੇ ਆਪ ਨੂੰ ਹਾਈਡਰੇਟ ਰੱਖਣ ਲਈ ਕੋਈ ਨਾ ਕੋਈ ਵਧੀਆ ਤਰੀਕਾ ਲੱਭਣਾ ਹੀ ਚਾਹੀਦਾ ਹੈ, ਕਿਉਂਕਿ ਨਾਰਮਲ ਪਾਣੀ ਪੀ ਪੀ ਕੇ ਕਈ ਵਾਰੀ ਉਹ ਹਜ਼ਮ ਨਹੀਂ ਹੁੰਦਾ। ਤਾਂ ਅਸੀਂ ਕੁਝ ਐਸੀਆਂ ਹੈਲਦੀ ਆਪਸ਼ਨਸ ਨੂੰ ਆਪਣੀ ਡਾਈਟ ਵਿੱਚ ਸ਼ਾਮਿਲ ਕਰੀਏ ਜਿਸ ਦੇ ਨਾਲ ਬਾਡੀ ਹਾਈਡਰੇਟ ਵੀ ਰਵੇ, ਉਸ ਨੂੰ ਹੋਰ ਵੀ ਕਈ ਤਰ੍ਹਾਂ ਦੇ ਫਾਇਦੇ ਉਸ ਦੇ ਨਾਲ ਮਿਲ ਸਕਣ। ਤਾਂ ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਗੂੰਦ ਕਤੀਰਾ ਨੂੰ ਲੈ ਕੇ। ਦੇਖੋ, ਗੂੰਦ ਕਤੀਰਾ ਜੋ ਹੈ ਆਪਣੇ ਆਪ ਵਿੱਚ ਇੰਨੇ ਜ਼ਿਆਦਾ ਗੁਣ ਲੈ ਕੇ ਬੈਠਾ, ਸਪੈਸ਼ਲੀ ਜਦੋਂ ਅਸੀਂ ਗਰਮੀਆਂ ਦੀ ਗੱਲ ਕਰਦੇ ਹਾਂ ਨਾ, ਤਾਂ ਸਰੀਰ ਨੂੰ ਠੰਡਕ ਦੇਣ ਦੇ ਲਈ ਇਸ ਨੂੰ ਸਭ ਤੋਂ ਵਧੀਆ ਤਰੀਕਾ ਮੰਨਿਆ ਜਾਂਦਾ ਹੈ, ਕਿਉਂਕਿ ਗੂੰਦ ਕਤੀਰਾ ਜੋ ਹੈ ਆਪਣੇ ਆਪ ਵਿੱਚ ਕਾਫੀ ਪਾਣੀ ਦੀ ਮਾਤਰਾ ਸੋਖ ਲੈਂਦਾ ਹੈ। ਅਸੀਂ ਇਸ ਨੂੰ ਖਾਂਦੇ ਹਾਂ ਤਾਂ ਕਾਫੀ ਦੇਰ ਤੱਕ ਪੇਟ ਭਰਿਆ ਵੀ ਰਹਿੰਦਾ ਹੈ ਔਰ ਸਰੀਰ ਦੇ ਵਿੱਚ ਪਾਣੀ ਦੀ ਕਮੀ ਨਹੀਂ ਹੁੰਦੀ ਹੈ। ਤੁਸੀਂ ਕਿਤੇ ਬਾਹਰ ਜਾ ਰਹੇ ਹੋ ਨਾ ਗਰਮੀ ਦੇ ਵਿੱਚ, ਤਾਂ ਪਹਿਲਾਂ ਤੁਸੀਂ ਅਗਰ ਗੂੰਦ ਕਤੀਰਾ ਖਾ ਕੇ ਜਾ ਰਹੇ ਹੋ ਤਾਂ ਤੁਹਾਡੀ ਬਾਡੀ ਦੇ ਵਿੱਚ ਪਾਣੀ ਦੀ ਸਹੀ ਮਾਤਰਾ ਬਣੀ ਰਹਿਣ ਵਾਲੀ ਹੈ। ਔਰ ਤੇਜ਼ ਗਰਮੀ ਦੇ ਨਾਲ ਕਈਆਂ ਨੂੰ ਜੋ ਹੈ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ ਜਾਂ ਚੱਕਰ ਆਣੇ ਸ਼ੁਰੂ ਹੋ ਜਾਂਦੇ ਨੇ, ਜਾਂ ਮੈਂ ਜੋ ਗੱਲ ਕੀਤੀ ਹੈ ਕਈਆਂ ਦੀ ਨਕਸੀਰ ਫੁੱਟ ਜਾਂਦੀ ਹੈ, ਯਾਨੀ ਨੱਕ ਵਿੱਚ ਖੂਨ ਆਉਣਾ ਸ਼ੁਰੂ ਹੋ ਜਾਂਦਾ ਹੈ, ਤਾਂ ਇਹ ਪ੍ਰੋਬਲਮ ਨਹੀਂ ਹੋਏਗੀ। ਸੋ ਗੂੰਦ ਕਤੀਰਾ ਜੋ ਹੈ ਬਾਡੀ ਨੂੰ ਹਾਈਡਰੇਟ ਰੱਖਦਾ ਹੈ, ਇਸਦੀ ਤਸੀਰ ਠੰਡੀ ਹੁੰਦੀ ਹੈ। ਸਪੈਸ਼ਲੀ ਪਿੱਤ ਪ੍ਰਕਿਰਤੀ ਵਾਲਿਆਂ ਨੂੰ ਜ਼ਰੂਰ ਗਰਮੀਆਂ ਦੇ ਵਿੱਚ ਗੂੰਦ ਕਤੀਰਾ ਜੋ ਹੈ ਖਾਣਾ ਚਾਹੀਦਾ। ਤੇ ਮੈਂ ਹੁਣ ਜ਼ਰੂਰ ਦੱਸਣਾ ਚਾਹੂੰਗੀ ਗੂੰਦ ਕਤੀਰਾ ਖਾਣ ਦਾ ਸਹੀ ਸਮਾਂ ਕੀ ਹੈ, ਸਹੀ ਤਰੀਕਾ ਕੀ ਹੈ, ਇਸ ਨੂੰ ਵੀ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਂ ਕਿ ਤੁਸੀਂ ਗਰਮੀਆਂ ਦੇ ਵਿੱਚ ਸਰੀਰ ਨੂੰ ਠੰਡਕ ਦੇਣ ਲਈ ਗੂੰਦ ਕਤੀਰੇ ਦਾ ਪੂਰਾ ਫਾਇਦਾ ਲੈ ਸਕੋ। ਜਦੋਂ ਅਸੀਂ ਗੱਲ ਗੂੰਦ ਕਤੀਰੇ ਦੀ ਕਰਦੇ ਹਾਂ ਨਾ, ਤਾਂ ਇਸ ਦੇ ਵਿੱਚ ਫਾਈਬਰ ਦੀ ਅੱਛੀ ਮਾਤਰਾ ਸਾਨੂੰ ਮਿਲ ਜਾਂਦੀ ਹੈ, ਜਿਸ ਕਰਕੇ ਡਾਈਜੈਸ਼ਨ ਦੇ ਲਈ ਬਹੁਤ ਅੱਛਾ ਹੈ। ਜਿਨ੍ਹਾਂ ਨੂੰ ਵੀ ਕਨਸਟੀਪੇਸ਼ਨ ਯਾਨੀ ਕਬਜ਼ ਦੀ ਪ੍ਰੋਬਲਮ ਰਹਿੰਦੀ ਹੈ, ਉੱਥੇ ਉਹਨਾਂ ਦੀ ਬਹੁਤ ਹੈਲਪ ਕਰਨ ਵਾਲਾ ਹੈ। ਨਾਲ ਦੀ ਨਾਲ ਅਸੀਂ ਗੱਲ ਕਰੀਏ ਜਿਨ੍ਹਾਂ ਨੂੰ ਐਸਿਡਿਟੀ ਦੀ ਪ੍ਰੋਬਲਮ, ਕਿਉਂਕਿ ਗਰਮੀਆਂ ਦੇ ਵਿੱਚ ਸਾਡਾ ਖਾਣਾ ਪੀਣਾ ਬਦਲ ਜਾਂਦਾ ਹੈ, ਮੌਸਮ ਬਦਲ ਜਾਂਦਾ ਹੈ ਔਰ ਜਿਹੜਾ ਬਾਡੀ ਦਾ ਡਾਈਜੈਸ਼ਨ ਪ੍ਰੋਸੈਸ ਹੈ ਉਸ ਦੇ ਉੱਪਰ ਵੀ ਉਸਦਾ ਸਭ ਚੀਜ਼ਾਂ ਦਾ ਪ੍ਰਭਾਵ ਪੈਂਦਾ ਹੈ। ਤੇ ਕਈਆਂ ਨੂੰ ਗਰਮੀਆਂ ਦੇ ਵਿੱਚ ਐਸਿਡਿਟੀ ਦੀ ਪ੍ਰੋਬਲਮ ਬਹੁਤ ਜ਼ਿਆਦਾ ਰਹਿਣ ਲੱਗ ਜਾਂਦੀ ਹੈ, ਤਾਂ ਤੁਸੀਂ ਗੂੰਦ ਕਤੀਰੇ ਦਾ ਰੈਗੂਲਰ ਇਸਤੇਮਾਲ ਕਰਨ ਦੇ ਨਾਲ ਐਸਿਡਿਟੀ ਤੋਂ ਵੀ ਰਾਹਤ ਲੈ ਸਕਦੇ ਹੋ ਔਰ ਨਾਲ ਦੀ ਨਾਲ ਹੱਡੀਆਂ ਮਜ਼ਬੂਤ ਕਰਨ ਦੇ ਵਿੱਚ ਵੀ ਇਹ ਤੁਹਾਡੀ ਮਦਦ ਕਰਨ ਜਾ ਰਿਹਾ ਹੈ। ਬਲੋਟਿੰਗ ਹੈ, ਕਬਜ਼ ਹੈ, ਐਸਿਡਿਟੀ ਹੈ, ਇਹ ਸਭ ਤੋਂ ਦੂਰ ਹੋਏਗਾ ਹੀ। ਨਾਲ ਦੀ ਨਾਲ ਜਿਹੜੇ ਵਜ਼ਨ ਘਟਾਉਣਾ ਚਾਹੁੰਦੇ ਨੇ ਨਾ, ਉਹਨਾਂ ਦੇ ਲਈ ਵੀ ਗੂੰਦ ਕਤੀਰਾ ਬਹੁਤ ਚੰਗਾ ਰਹਿਣ ਵਾਲਾ ਹੈ, ਕਿਉਂਕਿ ਜਿਵੇਂ ਮੈਂ ਗੱਲ ਕੀਤੀ ਆਪਣੇ ਆਪ ਦੇ ਵਿੱਚ ਕਾਫੀ ਮਾਤਰਾ ਵਿੱਚ ਪਾਣੀ ਜੋ ਹੈ ਉਹ ਸੋਖ ਲੈਂਦਾ ਹੈ, ਤੇ ਜਦੋਂ ਅਸੀਂ ਇਸ ਨੂੰ ਖਾਂਦੇ ਹਾਂ ਤਾਂ ਪੇਟ ਕਾਫੀ ਸਮੇਂ ਤੱਕ ਭਰਿਆ ਰਹਿੰਦਾ, ਭੁੱਖ ਨਹੀਂ ਲੱਗਦੀ ਹੈ ਔਰ ਹੈਲਦੀ ਵੇ ਦੇ ਵਿੱਚ ਜੋ ਹੈ ਤੁਸੀਂ ਆਪਣਾ ਵਜ਼ਨ ਘਟਾ ਸਕਦੇ ਹੋ ਗੂੰਦ ਕਤੀਰਾ ਖਾ ਕੇ। ਔਰ ਸਭ ਤੋਂ ਜ਼ਿਆਦਾ ਧਿਆਨ ਦੇਣ ਵਾਲੀ ਗੱਲ ਇਹ ਹੁੰਦੀ ਹੈ ਕਿ ਸਹੀ ਤਰੀਕੇ ਨਾਲ ਹੀ ਇਸ ਨੂੰ ਇਸਤੇਮਾਲ ਕਰਨਾ ਹੈ। ਔਰ ਸਹੀ ਸਮਾਂ ਇਸ ਦਾ ਕੀ ਹੈ? ਸਹੀ ਸਮਾਂ ਇਸ ਦਾ ਇਹੀ ਰਹਿਣ ਵਾਲਾ ਹੈ ਕਿ ਸਵੇਰੇ ਨਾਸ਼ਤੇ ਵੇਲੇ ਜਾਂ ਦੁਪਹਿਰ ਨੂੰ ਜਦੋਂ ਬਹੁਤ ਜ਼ਿਆਦਾ ਗਰਮੀ ਹੈ, ਉਸ ਵੇਲੇ ਤੁਸੀਂ ਇਸ ਦਾ ਇਸਤੇਮਾਲ ਕਰੋ ਤਾਂ ਕਿ ਬਾਡੀ ਜੋ ਹੈ ਗਰਮੀ ਨੂੰ ਦੂਰ ਰੱਖ ਸਕੇ, ਖੁਦ ਨੂੰ ਠੰਡਾ ਰੱਖ ਸਕੇ। ਸ਼ਾਮ ਨੂੰ ਜਾਂ ਰਾਤ ਨੂੰ ਇਸ ਦਾ ਇਸਤੇਮਾਲ ਨਾ ਕਰੋ।
ਕਿਉਂਕਿ ਉਸ ਵੇਲੇ ਤਾਂ ਵੈਸੇ ਹੀ ਟੈਂਪਰੇਚਰ ਥੋੜਾ ਘਟਦਾ ਹੈ ਔਰ ਉਸ ਤੋਂ ਬਾਅਦ ਅਸੀਂ ਸੋਣਾ ਹੁੰਦਾ ਹੈ, ਤੇ ਇਸ ਲਈ ਜੋ ਹੈ ਬਹੁਤ ਜ਼ਿਆਦਾ ਮਾਤਰਾ ਵਿੱਚ ਅਗਰ ਤੁਸੀਂ ਖਾ ਲੈਂਦੇ ਹੋ ਸ਼ਾਮ ਨੂੰ ਜਾਂ ਸੌਣ ਤੋਂ ਪਹਿਲਾਂ, ਤਾਂ ਬਲੋਟਿੰਗ ਦੀ ਪ੍ਰੋਬਲਮ ਵੀ ਹੋ ਸਕਦੀ ਹੈ ਤੁਹਾਨੂੰ। ਸੋ ਲਿਮਿਟਿਡ ਮਾਤਰਾ ਦੇ ਵਿੱਚ ਖਾਣਾ ਚਾਹੀਦਾ। ਕਿੰਨਾ ਤੁਸੀਂ ਡੇਲੀ ਖਾ ਸਕਦੇ ਹੋ ਗੂੰਦ ਕਤੀਰਾ, ਇਸ ਉੱਪਰ ਵੀ ਮੈਂ ਗੱਲ ਜ਼ਰੂਰ ਕਰਾਂਗੀ, ਤਾਂ ਕਿ ਰੈਗੂਲਰ ਤੁਸੀਂ ਖਾਣਾ ਹੈ ਤਾਂ ਸਹੀ ਮਾਤਰਾ ਦੇ ਨਾਲ ਹੀ ਤੁਸੀਂ ਅੱਗੇ ਵਧੋ। ਔਰ ਜਿਹੜੇ ਵੀ ਆਪਣੇ ਸਕਿਨ ਨੂੰ ਗਲੋਇੰਗ ਬਣਾਉਣਾ ਚਾਹੁੰਦੇ ਨੇ ਨਾ, ਰੈਗੂਲਰ ਤੁਸੀਂ ਅਗਰ ਇਹ ਗੂੰਦ ਕਤੀਰਾ ਖਾਣਾ ਸ਼ੁਰੂ ਕਰ ਦੋਗੇ, ਗਰਮੀਆਂ ਗਰਮੀਆਂ ਖਾਂਦੇ ਹੋ, ਤਾਂ ਤੁਹਾਡੇ ਸਕਿਨ ਦੇ ਉੱਪਰ ਵੀ ਬਹੁਤ ਵਧੀਆ ਗਲੋ ਰਹਿਣ ਵਾਲਾ ਹੈ। ਗਰਮੀਆਂ ਵਿੱਚ ਪ੍ਰੋਬਲਮ ਹੁੰਦੀ ਕੀ ਹੈ ਕਿ ਅਸੀਂ ਪਾਣੀ ਉਨੀ ਮਾਤਰਾ ਵਿੱਚ ਨਹੀਂ ਪੀ ਪਾ ਰਹੇ ਹੁੰਦੇ ਆ, ਜਿਸ ਕਰਕੇ ਬਾਡੀ ਡੀਹਾਈਡਰੇਟ ਹੋਣੀ ਸ਼ੁਰੂ ਹੋ ਜਾਂਦੀ ਹੈ ਔਰ ਸਭ ਤੋਂ ਪਹਿਲਾਂ ਉਸਦਾ ਅਸਰ ਜਿਹੜਾ ਹੈ ਸਾਡੀ ਸਕਿਨ ਦੇ ਉੱਪਰ, ਸਾਡੇ ਫੇਸ ਦੇ ਉੱਪਰ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਹੈ ਕਿ ਸਕਿਨ ਗਲੋ ਨਹੀਂ ਕਰਦੀ, ਬੁਝਿਆ ਬੁਝਿਆ ਚਿਹਰਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਗੂੰਦ ਕਤੀਰਾ ਖਾਂਦੇ ਹੋ, ਬਾਡੀ ਚੰਗੀ ਤਰ੍ਹਾਂ ਨਾਲ ਹਾਈਡਰੇਟ ਰਹੇਗੀ, ਫਾਈਬਰ ਇਸ ਨਾਲ ਅੱਛੀ ਮਾਤਰਾ ਵਿੱਚ ਜਾ ਰਿਹਾ ਹੋਏਗਾ, ਕੋਲੇਜਨ ਬਣਨ ਦੇ ਵਿੱਚ ਵੀ ਗੂੰਦ ਕਤੀਰਾ ਬਹੁਤ ਮਦਦ ਕਰਨ ਵਾਲਾ ਹੈ ਔਰ ਜਿਸ ਕਰਕੇ ਤੁਹਾਡੀ ਸਕਿਨ ਦੇ ਉੱਪਰ ਗਲੋ ਵੀ ਨਜ਼ਰ ਆਉਣ ਵਾਲਾ ਹੈ। ਹੇਅਰਸ ਦੇ ਲਈ ਵੀ ਬਹੁਤ ਅੱਛਾ ਹੈ। ਲਿਵਰ ਦੇ ਉੱਪਰ ਮੈਂ ਗੱਲ ਕਰ ਲਾਂ, ਜਿਨ੍ਹਾਂ ਨੂੰ ਲਿਵਰ ਦੀ ਗਰਮੀ ਹੈ, ਲਿਵਰ ਦੀ ਕੋਈ ਵੀ ਪ੍ਰੋਬਲਮ ਚੱਲ ਰਹੀ ਹੈ ਨਾ, ਤਾਂ ਲਿਵਰ ਹੈਲਥ ਨੂੰ ਵਧੀਆ ਬਣਾਏ ਰੱਖਣ ਲਈ ਵੀ ਗੂੰਦ ਕਤੀਰੇ ਦਾ ਤੁਸੀਂ ਇਸਤੇਮਾਲ ਅਗਰ ਡੇਲੀ ਕਰਦੇ ਹੋ ਤਾਂ ਤੁਹਾਨੂੰ ਇਸ ਦੇ ਬਹੁਤ ਵਧੀਆ ਫਾਇਦੇ ਮਿਲਣ ਵਾਲੇ ਨੇ। ਜੁਆਇੰਟ ਪੇਨ ਦੀ ਤਾਂ ਮੈਂ ਗੱਲ ਕੀਤੀ ਹੈ, ਜਿਨ੍ਹਾਂ ਨੂੰ ਵੀ ਜੋੜਾਂ ਦਾ ਦਰਦ ਹੁੰਦਾ ਹੈ ਉਹਨਾਂ ਲਈ ਵੀ ਇਹ ਬਹੁਤ ਚੰਗਾ ਰਹਿਣ ਵਾਲਾ ਹੈ। ਸੋ ਉਸਦੇ ਲਈ ਦੇਖੋ, ਇੱਕ ਰਾਤ ਪਹਿਲਾਂ ਤੁਸੀਂ ਭਿਉਂ ਦੇਣਾ ਹੈ, ਅਗਲੇ ਦਿਨ ਤੁਸੀਂ ਦੇਖੋਗੇ ਬਹੁਤ ਫੁੱਲ ਜਾਂਦਾ ਹੈ, ਬਹੁਤ ਚੰਗੀ ਮਾਤਰਾ ਵਿੱਚ ਫੁੱਲ ਜਾਂਦਾ ਹੈ। ਸੋ ਇਹ ਜਦੋਂ ਭਿਉਂ ਕੇ ਅਗਲੇ ਦਿਨ ਤੁਸੀਂ ਇਸ ਨੂੰ ਕਿਸੇ ਵੀ ਤਰ੍ਹਾਂ ਦੀ ਡਰਿੰਕ, ਜਿਵੇਂ ਸ਼ਰਬਤ ਬਣਾ ਰਹੇ ਹੋ, ਨਿੰਬੂ ਪਾਣੀ ਬਣਾ ਰਹੇ ਹੋ, ਉਸਦੇ ਵਿੱਚ ਐਡ ਕਰੋ ਔਰ ਤੁਸੀਂ ਦੇਖੋਗੇ ਕਿ ਇੱਕ ਤਾਂ ਪੀਣ ਦੇ ਵਿੱਚ ਵੀ ਤੁਹਾਨੂੰ ਬਹੁਤ ਅੱਛਾ ਲੱਗੇਗਾ, ਤੁਹਾਡੇ ਬੱਚਿਆਂ ਨੂੰ ਵੀ ਬਹੁਤ ਅੱਛਾ ਲੱਗੇਗਾ ਔਰ ਵੈਸੇ ਵੀ ਇਸਦੇ ਢੇਰ ਸਾਰੇ ਫਾਇਦੇ ਜੋ ਹੈ ਜ਼ਰੂਰ ਮਿਲਣਗੇ ਬੱਚਿਆਂ ਨੂੰ ਵੀ, ਵੱਡਿਆਂ ਨੂੰ, ਸਾਰੇ ਕੋਈ ਵੀ ਉਮਰ ਦਾ ਇਸ ਨੂੰ ਜੋ ਹੈ ਖਾ ਸਕਦੇ ਨੇ। ਸੋ ਜ਼ਰੂਰ ਦੇਖੋ, ਸਪੈਸ਼ਲੀ ਮੈਂ ਬਾਰ-ਬਾਰ ਇੱਕ ਗੱਲ ਕਰ ਰਹੀ ਹਾਂ ਕਿ ਜਿਨ੍ਹਾਂ ਦੀ ਨਕਸੀਰ ਫੁੱਟਦੀ ਹੈ, ਅਸੀਂ ਦੇਖਦੇ ਹਾਂ ਕਈ ਵਾਰੀ ਸਕੂਲ ਦੇ ਵਿੱਚ ਕਈ ਬੱਚੇ ਅਕਸੀ ਅਕਸਰ ਉਹਨਾਂ ਦੀ ਕਈ ਵਾਰੀ ਨਕਸੀਰ ਫੁੱਟ ਜਾਂਦੀ ਹੈ, ਨੱਕ ਚੋਂ ਖੂਨ ਆਉਣਾ ਸ਼ੁਰੂ ਹੋ ਜਾਂਦਾ ਹੈ, ਤਾਂ ਉਹ ਪੇਰੈਂਟਸ ਨੂੰ ਜ਼ਰੂਰ ਬੱਚੇ ਨੂੰ ਸਕੂਲ ਭੇਜਣ ਤੋਂ ਪਹਿਲਾਂ ਜੋ ਹੈ ਗੂੰਦ ਕਤੀਰਾ ਖਵਾ ਕੇ ਜਾਂ ਡਰਿੰਕ ਉਸਦੀ ਕੋਈ ਦੁੱਧ ਵਿੱਚ ਚਾਹੇ ਮਿਕਸ ਕਰ ਲਓ ਔਰ ਸ਼ਰਬਤ ਉਸ ਵਿੱਚ ਕੋਈ ਫਲੇਵਰ ਐਡ ਕਰੋ ਔਰ ਬੱਚੇ ਨੂੰ ਪਿਲਾ ਕੇ ਤੁਸੀਂ ਚੀਜ਼ ਭੇਜੋਗੇ ਤਾਂ ਤੁਸੀਂ ਦੇਖੋਗੇ ਉਸਦੀ ਇਹ ਪ੍ਰੋਬਲਮ ਜੋ ਹੈ ਠੀਕ ਹੋਣੀ ਸ਼ੁਰੂ ਹੋ ਜਾਏਗੀ। ਸੋ ਦੁੱਧ ਵਿੱਚ, ਸ਼ਰਬਤ ਵਿੱਚ, ਨਿੰਬੂ ਪਾਣੀ, ਜੋ ਵੀ ਤੁਹਾਡੀ ਫੇਵਰੇਟ ਡਰਿੰਕ ਹੋਵੇ ਉਸ ਦੇ ਵਿੱਚ ਤੁਸੀਂ ਇਸ ਨੂੰ ਐਡ ਕਰੋ ਔਰ ਤੁਸੀਂ ਇਸ ਦਾ ਸੇਵਨ ਕਰ ਸਕਦੇ ਹੋ। ਤੇ ਹਾਂ, ਕਿੰਨੀ ਮਾਤਰਾ ਤੁਸੀਂ ਡੇਲੀ ਖਾ ਸਕਦੇ ਹੋ ਇਹ ਵੀ ਤੁਹਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ। ਦੇਖੋ, ਵੈਸਾ ਕਿਹਾ ਜਾਂਦਾ ਹੈ ਕਿ ਪੰਜ ਤੋਂ ਦਸ ਗ੍ਰਾਮ ਦੇ ਵਿੱਚ ਵਿੱਚ ਤੁਸੀਂ ਖਾਓ। ਪਹਿਲਾਂ ਸ਼ੁਰੂਆਤ ਦੇ ਵਿੱਚ ਇਸ ਦੀ ਮਾਤਰਾ ਘੱਟ ਰੱਖੋ, ਹੌਲੀ ਹੌਲੀ ਤੁਸੀਂ ਜ਼ਰੂਰ ਇਸ ਨੂੰ ਵਧਾ ਸਕਦੇ ਹੋ, ਕਿਉਂਕਿ ਇੱਕਦਮ ਜ਼ਿਆਦਾ ਖਾਣਾ ਸ਼ੁਰੂ ਕਰੋਗੇ ਤਾਂ ਇਹ ਨਾ ਹੋਵੇ ਤੁਹਾਨੂੰ ਬਲੋਟਿੰਗ ਹੋਣੀ ਸ਼ੁਰੂ ਹੋ ਜਾਏ। ਵੈਸੇ ਨਾਰਮਲੀ ਆਪਾਂ ਗੱਲ ਕਰੀਏ, ਸੇਫ ਸਾਈਡ ਦੀ ਅਗਰ ਆਪਾਂ ਗੱਲ ਕਰ ਲੈਨੇ ਤਾਂ ਪੰਜ ਗ੍ਰਾਮ ਯਾਨੀ ਇੱਕ ਚਮਚ ਬਣਦਾ ਉਹ। ਰਾਤ ਨੂੰ ਤੁਸੀਂ ਉਹ ਭਿਉਂਦੇ ਹੋ ਔਰ ਉਹ ਫੁੱਲ ਜਾਏਗਾ ਸਵੇਰ ਨੂੰ, ਔਰ ਜਿੰਨਾ ਕੁ ਫੁੱਲਿਆ ਹੋਏਗਾ ਉਸ ਨੂੰ ਤੁਸੀਂ ਆਪਣੀ ਕਿਸੇ ਵੀ ਡਰਿੰਕ ਦੇ ਵਿੱਚ ਐਡ ਕਰਕੇ ਜੋ ਹੈ ਖਾ ਸਕਦੇ ਹੋ ਜਾਂ ਅਸੀਂ ਕਹੀਏ ਉਹ ਡਰਿੰਕ ਪੀ ਸਕਦੇ ਹੋ। ਤਾਂ ਜ਼ਰੂਰ ਇਹ ਤੁਸੀਂ ਬਹੁਤ ਹੀ ਹੈਲਦੀ ਔਰ ਸਸਤਾ ਅਸੀਂ ਇਸ ਨੂੰ ਤਰੀਕਾ ਕਹਿ ਸਕਦੇ ਹਾਂ ਆਪਣੇ ਆਪ ਨੂੰ ਹਾਈਡਰੇਟ ਰੱਖਣ ਦਾ, ਹੈਲਦੀ ਰੱਖਣ ਦਾ, ਤੇ ਜ਼ਰੂਰ ਇਹਨਾਂ ਚੀਜ਼ਾਂ ਨੂੰ ਅਪਣਾਓ। ਦੇਖੋ, ਇਹ ਬਹੁਤ ਹੀ ਵਧੀਆ ਚੀਜ਼ਾਂ ਹੁੰਦੀਆਂ ਨੇ ਕਿ ਹਾਈਡਰੇਟ ਰਹਿਣ ਦੇ ਲਈ ਅਗਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਖੁਦ ਨੂੰ ਤਰੋਤਾਜ਼ਾ ਵੀ ਰੱਖੀਏ, ਫੇਸ ਤੇ ਗਲੋ ਵੀ ਰਵੇ ਔਰ ਅਸੀਂ ਹੈਲਦੀ ਵੀ ਰਹੀਏ, ਤਾਂ ਅਜਿਹੀਆਂ ਚੀਜ਼ਾਂ ਸਾਨੂੰ ਜ਼ਰੂਰ ਅਪਣਾਉਣੀਆਂ ਚਾਹੀਦੀਆਂ। ਵੀਡੀਓ ਅੱਜ ਦੀ ਵਧੀਆ ਲੱਗੀ ਹੈ ਤੇ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਦੱਸਣਾ, ਪੇਜ ਨੂੰ ਫੋਲੋ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ, Instagram ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.